ਭਾਈ ਜਾਗਦੇ ਰਹੋ, ਆਪਣੀ ਗੁਰਮੁਖੀ ਦੇ ਨਾਲ ਜੁੜੋ, ਆਪਣੀ ਪੰਜਾਬੀ ਮਾਂ ਬੋਲੀ ਦੇ ਨਾਲ ਜੁੜੋ, ਆਪਣੇ ਗੁਰੂ ਸਾਹਿਬ ਦੇ ਬਖਸ਼ੇ ਹੋਏ ਸਿਧਾਂਤ ਦੇ ਨਾਲ ਜੁੜੋ। ਇਹ ਸਾਡਾ ਕੰਮ, ਆਪਣਾ ਕੰਮ ਹੈ, ਆਪਾਂ ਫਰਜ਼ ਅਦਾ ਕਰ ਰਹੇ ਹਾਂ ਵੀ ਗੁਰਮੁਖੀ ਦੇ ਨਾਲ ਜੁੜੋ, ਆਪਣੀ ਮਾਂ ਬੋਲੀ ਪੰਜਾਬੀ ਦੇ ਨਾਲ ਜੁੜੋ। ਔਰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਨੇ ਜਿੱਥੇ ਗੁਰਮੁਖੀ ਬਖਸ਼ੀ ਆ ਨਾ, ਉੱਥੇ ਮਹਾਰਾਜ ਨੇ ਸਿਹਤ ਨੂੰ ਵੀ ਤਿਆਰ ਬਰ ਤਿਆਰ, ਸਰੀਰ ਨੂੰ ਪੁਸ਼ਟ ਰਿਸ਼ਟ ਰੱਖਣ ਵਾਸਤੇ ਮਹਾਰਾਜ ਸਾਹਿਬ ਜੀ ਨੇ ਮੱਲ ਅਖਾੜੇ ਵੀ ਉੱਥੇ ਰੱਖੇ। ਮਹਾਰਾਜ ਸਾਹਿਬ ਜੀ ਸੁਰਤ ਬੁੱਧੀ ਬਖਸ਼ਣ ਵਾਲੇ ਆ। ਇਹ ਮਹਾਰਾਜ ਸਾਹਿਬ ਜੀ ਨੇ ਉਪਰਾਲਾ ਬਖਸ਼ਿਆ, ਕੋਈ ਬੁੱਧੀ ਐਸੀ ਦਿੱਤੀ ਮਹਾਰਾਜ ਨੇ ਤੇ ਅਸੀਂ ਲੰਗਰ ਲਾਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੋਇੰਦਵਾਲ ਸਾਹਿਬ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ ਤਾਂ ਗੁਰਮੁਖੀ ਅੱਖਰਾਂ ਦਾ ਲੰਗਰ, ਜੀ ਹਾਂ, ਤਸਵੀਰਾਂ 'ਚ ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਵਿਖਾ ਦਿੱਤੀਆਂ ਜਾਣ। ਇੱਥੇ ਜਿਹੜਾ ਗੁਰਮੁਖੀ ਅੱਖਰਾਂ ਦਾ ਲੰਗਰ ਜਿਹੜਾ ਹੈ ਉਹ ਲੱਗਾ ਹੋਇਆ ਹੈ। ਤਾਂ ਸਾਡੇ ਨਾਲ ਸਿੰਘ ਸਾਹਿਬ ਹੁਣੀ ਮੌਜੂਦ ਨੇ, ਗੱਲਬਾਤ ਕਰਕੇ ਜਾਣਦੇ ਹਾਂ, ਗੁਰਸਿੱਖ ਵੀਰ ਮੌਜੂਦ ਨੇ ਕਿ ਸਾਡੀ ਜ਼ਿੰਦਗੀ ਦੇ ਵਿੱਚ ਗੁਰਮੁਖੀ ਅੱਖਰਾਂ ਦਾ ਕੀ ਜਿਹੜਾ ਮਹੱਤਵ ਹੈ ਅਤੇ ਅੱਜ ਸਾਡੇ ਪੰਜਾਬੀ ਜਿਹੜੇ ਆ, ਬਹੁਤ ਸਾਰੇ ਪੰਜਾਬੀ ਜਿਹੜੇ ਆ ਉਹ ਇਹਨਾਂ ਅੱਖਰਾਂ ਤੋਂ, ਆਪਣੀ ਪੰਜਾਬੀ ਭਾਸ਼ਾ ਤੋਂ ਕਿਉਂ ਦੂਰ ਜਿਹੜੇ ਉਹ ਹੁੰਦੇ ਜਾ ਰਹੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸ਼ੁਰੂਆਤ ਇੱਥੋਂ ਕਰਨਾ ਚਾਹਾਂਗਾ ਸਵਾਲ ਦੀ, ਕੀ ਇਹ ਲੰਗਰ ਲਾਉਣ ਦੇ ਨਾਲ ਕੋਈ ਸੁਧਾਰ ਹੋ ਸਕਦਾ?
ਦੇਖੋ ਜੀ, ਜਿਹੜਾ ਚੌਂਕੀਦਾਰ ਹੁੰਦਾ ਨਾ, ਉਹ ਕਹਿੰਦਾ ਜਾਗਦੇ ਰਹੋ, ਜਾਗਦੇ ਰਹੋ।
ਕੀ ਬਾਤ ਹੈ, ਕੀ ਬਾਤ ਹੈ।
ਚੌਂਕੀਦਾਰ ਦਾ ਕੰਮ ਕੀ ਹੁੰਦਾ? ਜਗਾਉਣਾ। ਸਾਡਾ ਕੰਮ ਹੈ ਜਗਾਉਣਾ। ਭਾਈ ਜਾਗਦੇ ਰਹੋ, ਤੁਹਾਡੇ ਘਰ ਨਾ ਲੁੱਟੇ ਜਾਣ। ਤੁਹਾਨੂੰ ਪਤਾ ਹੀ ਆ, ਆਸੇ-ਪਾਸੇ ਆਪਾਂ ਦੇਖਦੇ ਹਾਂ ਪਿੰਡਾਂ ਸ਼ਹਿਰਾਂ ਦੇ ਵਿੱਚ ਯੂਪੀ ਬਿਹਾਰ ਦਾ ਬੰਦਾ ਹੀ ਸਾਰੇ ਪਾਸੇ ਨਜ਼ਰ ਆ ਰਿਹਾ। ਪੰਜਾਬੀ ਕਿੱਧਰ ਨੂੰ ਜਾ ਰਹੇ ਆ? ਜਹਾਜ਼ ਫੜ ਕੇ ਗਾਹ ਬਾਹਰ ਜਾਓ, ਅੰਗਰੇਜ਼ੀ ਪੜ੍ਹੋ, ਬਾਹਰ ਜਾਓ। ਗੁਰਮੁਖੀ ਤੋਂ ਅਸੀਂ ਕੀ ਲੈਣਾ ਊੜੇ ਆੜੇ ਤੋਂ? ਤੇ ਸਾਡਾ ਕੰਮ ਹੈ ਜਾਗਦੇ ਰੱਖਣਾ, ਹੋਕਾ ਦੇਣਾ, ਭਾਈ ਜਾਗਦੇ ਰਹੋ, ਆਪਣੀ ਗੁਰਮੁਖੀ ਦੇ ਨਾਲ ਜੁੜੋ, ਆਪਣੀ ਪੰਜਾਬੀ ਮਾਂ ਬੋਲੀ ਦੇ ਨਾਲ ਜੁੜੋ, ਆਪਣੇ ਗੁਰੂ ਸਾਹਿਬ ਦੇ ਬਖਸ਼ੇ ਹੋਏ ਸਿਧਾਂਤ ਦੇ ਨਾਲ ਜੁੜੋ। ਇਹ ਸਾਡਾ ਕੰਮ। ਦੇਖੋ, ਸੁਧਾਰ ਦੀ ਗੱਲ ਤੇ ਬਾਕੀ ਕਹਿ ਲਈਏ ਬਈ ਸਰਕਾਰਾਂ ਵੱਡੀਆਂ ਵੱਡੀਆਂ ਹੋਈਆਂ ਨੇ ਔਰ ਮਹਾਰਾਜ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਦਸੇ ਸਰੂਪਾਂ ਦੇ ਵਿੱਚ ਮਹਾਰਾਜ ਸਾਹਿਬ ਹੋ ਗੁਜ਼ਰੇ ਔਰ ਪਾਤਸ਼ਾਹ ਮਹਾਰਾਜ ਸਾਹਿਬ ਜੀ ਅੱਜ ਵੀ ਹਾਜ਼ਰ ਨਾਜ਼ਰ ਹੀ ਹੈ। ਚਲੋ ਸਰੀਰ ਕਰਕੇ ਮਹਾਰਾਜ ਹੈ ਨਹੀਂ, ਕੋਈ ਗੱਲ ਨਹੀਂ ਆ, ਪਰ ਪੰਥ ਦੇ ਵਿੱਚ ਸਰੀਰ ਕਰਕੇ ਵਿਚਰਦੇ ਆ। ਪੰਥ ਦੇ ਵਿੱਚ ਸਰੀਰ ਕਰਕੇ ਵਿਚਰਦੇ ਆ, ਆਤਮਾ ਗ੍ਰੰਥ ਦੇ ਵਿੱਚ, ਸਰੀਰ ਪੰਥ ਦੇ ਵਿੱਚ। ਪਰ ਪੰਥ ਦਾ ਅੱਜ ਕੱਲ੍ਹ ਕਿਸੇ ਨੂੰ ਭੈ ਨਹੀਂ ਰਹਿ ਗਿਆ। ਬਾਕੀ ਗੁਰੂ ਸ਼ਬਦ ਦਾ ਕਿਸੇ ਨੂੰ ਕੋਈ ਭੈ ਨਹੀਂ ਹੈ। ਜੇ ਗੁਰਮੁਖੀ ਦੀ ਗੱਲ ਕਰੀਏ, ਗੁਰਮੁਖੀ ਅੱਖਰ ਜਿਹੜੇ ਆ, ਇਹ ਸੁਧਾਰ ਤੇ ਮਹਾਰਾਜ ਜਾਣਦਾ ਵੀ ਕੀ ਹੋਣਾ ਇਹਨਾਂ ਲੋਕਾਂ ਦਾ ਤੇ ਜਾਂ ਸੰਗਤ ਜੋ ਵੀ ਆਈ ਆ, ਸੁਧਾਰ ਇਹਨਾਂ 'ਚ ਹੋਣਾ ਜਾਂ ਨਹੀਂ ਹੋਣਾ, ਇਹ ਤੇ ਮਹਾਰਾਜ ਸਾਹਿਬ ਦੇ ਹੱਥ। ਪਰ ਆਪਣਾ ਕੰਮ ਹੈ, ਆਪਾਂ ਫਰਜ਼ ਅਦਾ ਕਰ ਰਹੇ ਹਾਂ ਵੀ ਗੁਰਮੁਖੀ ਦੇ ਨਾਲ ਜੁੜੋ, ਆਪਣੀ ਮਾਂ ਬੋਲੀ ਪੰਜਾਬੀ ਦੇ ਨਾਲ ਜੁੜੋ।
ਗੁਰਮੁਖੀ ਦੀ ਸ਼ੁਰੂਆਤ ਜਿਹੜੀ ਹੈ ਇਹ ਗੁਰੂਆਂ ਪੀਰਾਂ ਵੱਲੋਂ ਹੁੰਦੀ ਹੈ। ਮੈਂ ਚਾਹਾਂਗਾ ਗੁਰਮੁਖੀ ਬਾਰੇ ਵੀ ਜ਼ਰੂਰ ਦੱਸਿਆ ਜਾਵੇ ਤੇ ਅੱਜ ਕੱਲ੍ਹ ਸਕੂਲਾਂ ਦੇ ਵਿੱਚ ਜਿਹੜਾ ਹੈ ਕਿਉਂ ਗੁਰੇਜ਼ ਕੀਤਾ ਜਾ ਰਿਹਾ ਗੁਰਮੁਖੀ ਨੂੰ ਜਾਂ ਪੰਜਾਬੀ ਬੋਲਣ ਤੋਂ? ਹੁਣ ਤਾਂ ਪੰਜਾਬੀ ਸਕੂਲਾਂ ਦੇ ਵਿੱਚ ਵੀ ਬੱਚਿਆਂ ਨੂੰ ਕਿਹਾ ਜਾਂਦਾ ਕਿ ਇਹਨਾਂ ਨੂੰ ਹਿੰਦੀ ਬੋਲਣੀ ਸਿਖਾਓ। ਟੀਚਰਾਂ ਬਾਰੇ ਵੀ ਕੀ ਵਿਚਾਰ ਨੇ?
ਦੇਖੋ ਜੀ, ਸਾਰਿਆਂ ਨਾਲੋਂ ਪਹਿਲਾਂ ਵੱਡਾ ਟੀਚਰ ਹੁੰਦਾ ਮਾਂ-ਬਾਪ। ਪਹਿਲੇ ਟੀਚਰ ਹੁੰਦੇ ਆਪਣੇ ਮਾਂ-ਬਾਪ, ਜਿਹੜੇ ਬੱਚੇ ਨੂੰ ਸਹੀ ਸਿੱਖਿਆ ਦੇਣ। ਜੇ ਬੱਚੇ ਨੂੰ ਮਾਂ-ਬਾਪ ਹੀ ਸਹੀ ਸਿੱਖਿਆ ਦੇਵੇ ਤੇ ਬੱਚਾ ਦੂਜੇ ਬੰਨੇ ਜਾਂਦਾ ਹੀ ਨਹੀਂ ਹੈ। ਜੇ ਆਪਾਂ ਮੋੜੀਏ ਨਾ ਬੱਚੇ ਨੂੰ, ਬਈ ਇੱਧਰ ਨਹੀਂ ਜਾਣਾ ਭਾਊ, ਇੱਧਰ ਜਾਣਾ ਵਾ, ਉਹ ਉੱਧਰ ਨੂੰ ਜਾਂਦਾ। ਜੇ ਮੋੜੀਏ ਹੀ ਨਾ, ਬੱਚਾ ਜੋ ਮਰਜ਼ੀ ਕਰੀ ਜਾਵੇ। ਮਾਂ-ਬਾਪ ਚਾਹਵੇ ਤੇ ਬੱਚੇ ਨੂੰ ਚੋਰ ਬਣਾ ਸਕਦਾ, ਮਾਂ-ਬਾਪ ਚਾਹਵੇ ਬੱਚੇ ਨੂੰ ਸਾਧ ਬਣਾ ਸਕਦਾ। ਹਾਂਜੀ, ਤੇ ਇਹ ਦੇਖੋ ਹੁਣ ਗੁਰਮੁਖੀ ਦਾ ਜਿਹੜਾ ਇਹ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਲਾਗੇ ਖਡੂਰ ਸਾਹਿਬ ਆ, ਆਪਾਂ ਗੋਬਿੰਦਵਾਲ ਖੜੇ ਆ ਨਾ, ਲਾਗੇ ਹੀ ਖਡੂਰ ਸਾਹਿਬ ਆ। ਤੇ ਖਡੂਰ ਸਾਹਿਬ ਮਹਾਰਾਜ ਗੁਰੂ ਅੰਗਦ ਦੇਵ ਸਾਹਿਬ ਜੀ ਮੱਲ ਅਖਾੜਾ ਸਾਹਿਬ ਵਾਲੇ ਪਾਵਨ ਸਥਾਨ ਤੇ ਬੱਚਿਆਂ ਨੂੰ ਲੈ ਕੇ ਘਰੋਂ ਘਰਾਂ ਤੋਂ ਬੁਲਾ ਕੇ ਆਪ ਗੁਰਮੁਖੀ ਪੜ੍ਹਾਉਂਦੇ ਰਹੇ ਆ, ਲਿਖਾਉਂਦੇ ਰਹੇ ਆ, ਬੱਚਿਆਂ ਨੂੰ ਸਿਖਾਉਂਦੇ ਰਹੇ ਆ। ਗੁਰਮੁਖੀ ਸਿਖਾਈ, ਗੁਰਬਾਣੀ ਜਪਜੀ ਸਾਹਿਬ ਦੇ ਨਾਲ ਜੋੜਿਆ, ਬਾਣੀ ਦੇ ਨਾਲ ਜੋੜਿਆ। ਔਰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਨੇ ਜਿੱਥੇ ਗੁਰਮੁਖੀ ਬਖਸ਼ੀ ਆ ਨਾ, ਉੱਥੇ ਮਹਾਰਾਜ ਨੇ ਸਿਹਤ ਨੂੰ ਵੀ ਤਿਆਰ ਬਰ ਤਿਆਰ, ਸਰੀਰ ਨੂੰ ਪੁਸ਼ਟ ਰਿਸ਼ਟ ਰੱਖਣ ਵਾਸਤੇ ਮਹਾਰਾਜ ਸਾਹਿਬ ਜੀ ਨੇ ਮੱਲ ਅਖਾੜੇ ਵੀ ਉੱਥੇ ਰਚੇ। ਸੋ ਇਹ ਮਹਾਰਾਜ ਸਾਹਿਬ ਜੀ ਵੱਲੋਂ ਹੀ ਚਲਾਈ ਹੋਈ ਜਿਹੜੀ ਪ੍ਰਥਾ ਹੈ ਔਰ ਗੁਰਮੁਖੀ ਦੀ ਜਿਹੜੀ ਪ੍ਰਥਾ ਹੈ ਜਾਂ ਪੰਜਾਬੀ ਮਾਂ ਬੋਲੀ ਦੀ ਹੈ, ਇਹ ਸਾਡੇ ਵਿੱਚ ਮਹਾਰਾਜ ਸਾਹਿਬ ਵੱਲੋਂ ਜਿਹੜੀ ਆ ਤੁਰੀ ਆ ਰਹੀ ਹੈ। ਔਰ ਜਿਹੜਾ ਹੁਣ ਕੱਲ੍ਹ ਗੱਲ ਕਰੀਏ ਅੱਜ ਕੱਲ੍ਹ, ਤੇ ਮਹਾਰਾਜ ਸਾਹਿਬ ਜੀ ਦੀ ਕਿਰਪਾ ਹੀ ਆ। ਵੇਖੋ ਬਈ ਮਹਾਰਾਜ ਦਾ ਭਾਣਾ ਹੀ ਆ ਜੋ ਕੁਝ ਵਰਤ ਰਿਹਾ। ਸਕੂਲਾਂ ਦੇ ਵਿੱਚ ਵੀ ਬੱਚੇ ਨਹੀਂ ਪੜ੍ਹਦੇ, ਜਾਂ ਬੱਚਿਆਂ ਦੀ ਘਾਟ ਆ ਜਾਂ ਟੀਚਰਾਂ ਵੱਲੋਂ ਘਾਟ ਆ, ਇਹ ਤੇ ਮਹਾਰਾਜ ਜਾਣਦਾ। ਪਰ ਸਾਡੇ ਵੇਲੇ ਦੇਖੀਏ ਸਰਕਾਰੀ ਸਕੂਲ 'ਚ ਅਸੀਂ ਪੜ੍ਹੇ ਆ, ਉਹਦੇ ਵਿੱਚ ਟੀਚਰ ਵੀ ਵਧੀਆ ਸੀ, ਪੜ੍ਹਾਉਣ ਵਾਲੇ ਵੀ ਚੰਗੇ ਸੀ। ਅੱਜ ਕੱਲ੍ਹ ਤਾਂ ਜੇ ਕਿਸੇ ਨੂੰ ਡੰਡਾ ਮਾਰ ਦਈਏ ਨਾ, ਜਵਾਕ ਨੂੰ ਝਿੜਕ ਵੀ ਦਈਏ, ਉਹ ਜਵਾਕ ਆਪਣੇ ਮਾਂ-ਬਾਪ ਨੂੰ ਲਿਆਉਂਦਾ ਬਈ ਝਿੜਕਿਆ ਕਾਹਤੋਂ? ਹਾਂਜੀ, ਤੇ ਉਹ ਝਿੜਕਣ ਤੋਂ ਕੁਝ ਕਹਿੰਦੇ ਨਹੀਂ। ਅੱਜ ਕੱਲ੍ਹ ਮਾਂ-ਬਾਪ ਕਹਿਣ ਨਹੀਂ ਦਿੰਦਾ ਟੀਚਰਾਂ ਨੂੰ, ਤੇ ਉਹ ਆਪ ਹੀ ਵਿਗੜ ਗਏ। ਅੱਜ ਕੱਲ੍ਹ ਦੇ ਟੀਚਰਾਂ ਨੂੰ ਘੇਰ ਲੈਂਦੇ ਆ, ਸਕੂਲੋਂ ਬਾਹਰ ਨਿਕਲੇ ਤੇ ਟੀਚਰ ਨੂੰ ਘੇਰ ਲੈਂਦੇ ਬਈ ਤੂੰ ਮੈਨੂੰ ਬੋਲਿਆ ਕਾਹਤੋਂ? ਇਸ ਕਰਕੇ ਸਾਡੇ ਮਾਂ-ਬਾਪ ਦੇ ਵਿੱਚ ਹੀ ਥੋੜ੍ਹੀ ਮੋਟੀ, ਆਪਣੇ ਪਰਿਵਾਰ ਦੇ ਵਿੱਚ ਹੀ ਘਾਟ ਆ। ਜੇ ਪਰਿਵਾਰ ਜੋੜੇ ਤੇ ਬੱਚਾ ਗੁਰਮੁਖੀ ਦੇ ਨਾਲ ਕਿਉਂ ਨਾ ਜੁੜੇਗਾ? ਹਾਂਜੀ, ਅਸੀਂ ਗੁਰੇਜ਼ ਕਰਦੇ ਹਾਂ, ਅਸੀਂ ਕਹਿੰਦੇ ਹਾਂ ਬੱਚੇ ਨੂੰ ਬਈ ਤੂੰ ਅੰਗਰੇਜ਼ੀ ਬੋਲ, ਤੂੰ ਹਿੰਦੀ ਬੋਲ, ਤੂੰ ਗੁਰਮੁਖੀ ਪੰਜਾਬੀ ਨਾ ਬੋਲ, ਤੂੰ ਤਾਂ ਅਨਪੜ੍ਹ ਜਿਹਾ ਲੱਗਦਾ, ਪੇਂਡੂ ਜਿਹਾ ਲੱਗਦਾ। ਇਹ ਸਾਡੇ ਵਿੱਚ ਘਾਟ।
ਇਹ ਤੁਹਾਡੇ ਮਨ 'ਚ ਬਾਬਾ ਜੀ ਕਿਵੇਂ ਆਉਂਦਾ ਹੈ ਕਿ ਜਾਣਾ ਹੈ 450 ਸਾਲਾ ਦਿਵਸ ਤੇ, ਤੇ ਉੱਥੇ ਲੰਗਰ ਗੁਰਮੁਖੀ ਦਾ ਲਾਉਣਾ ਹੈ?
ਦੇਖੋ ਜੀ, ਮਹਾਰਾਜ ਸਾਹਿਬ ਜੀ ਸੁਰਤ ਬੁੱਧੀ ਬਖਸ਼ਣ ਵਾਲੇ ਆ। ਇਹ ਮਹਾਰਾਜ ਸਾਹਿਬ ਜੀ ਨੇ ਉਪਰਾਲਾ ਬਖਸ਼ਿਆ, ਕੋਈ ਬੁੱਧੀ ਐਸੀ ਦਿੱਤੀ ਮਹਾਰਾਜ ਨੇ ਤੇ ਅਸੀਂ ਲੰਗਰ ਲਾਤਾ। ਅਸੀਂ ਦੇਖਿਆ ਵੀ ਆਸੇ-ਪਾਸੇ ਲੰਗਰ ਤੇ ਬਹੁਤ ਲੱਗੇ ਆ, ਪਰ ਗੁਰਬਾਣੀ ਦੇ ਨਾਲ, ਗੁਰਮੁਖੀ ਦੇ ਨਾਲ, ਪੰਜਾਬੀ ਦੇ ਨਾਲ ਜੋੜਨ ਵਾਲਾ ਕੋਈ ਲੰਗਰ ਨਹੀਂ। ਤਾਂ ਕਰਕੇ ਮਹਾਰਾਜ ਸਾਹਿਬ ਜੀ ਨੇ ਇਹ ਉਪਰਾਲਾ ਦਿੱਤਾ ਤੇ ਅਸੀਂ ਸੰਗਤ ਦੇ ਸਹਿਯੋਗ ਦੇ ਨਾਲ, NRI ਵੀਰਾਂ ਦੇ ਸਹਿਯੋਗ ਦੇ ਨਾਲ, ਬਾਹਰਲੇ ਵਿਦੇਸ਼ ਦੇ ਵਿੱਚ ਸਿੰਘ ਬੈਠੇ ਆ, ਉਹਨਾਂ ਨੇ ਮਾਇਆ ਘਲਾਈ, ਤੁਰਤ ਹੀ ਕਹਿ ਲਓ ਵੀ ਖੜੇ ਪੈਰੀਂ ਇਹ ਪਹਿਰਾ ਕਰ ਦਿੱਤਾ, ਜਿਹਦੇ ਵਿੱਚ ਅਸੀਂ 25,000 ਪੋਸਟਰ ਛਪਾਇਆ। 25,000 ਪ੍ਰੈਸ ਤੋਂ ਛਪਾ ਕਰਕੇ 7000 ਸਾਡਾ ਕੱਲ੍ਹ ਪੋਸਟਰ ਲੱਗ ਗਿਆ ਸੀਗਾ। ਗੁਰੂ ਕੇ ਸਿੱਖਾਂ ਨੂੰ ਵਰਤਾਇਆ, ਸੰਗਤ ਨੂੰ ਵਰਤਾਇਆ, ਬੱਚਿਆਂ ਨੂੰ ਵਰਤਾਇਆ, ਜਿਹੜੇ ਬੱਚੇ ਗੁਰਸਿੱਖ ਆ। ਔਰ ਜਿਹੜਾ ਅੱਜ ਵੀ ਆ ਪੋਸਟਰ ਬਚੇ ਆ, ਉਹ ਵਰਤਣ ਡਏ ਆ, ਆਪ ਜੀ ਦੇ ਸਾਹਮਣੇ ਆ। ਇਹ ਮਹਾਰਾਜ ਸਾਹਿਬ ਜੀ ਨੇ ਸੁਰਤ ਬੁੱਧੀ ਬਖਸ਼ੀ ਤੇ ਅਸੀਂ ਇਹ ਉਪਰਾਲਾ ਸੰਗਤ ਦੇ ਸਹਿਯੋਗ ਨਾਲ ਕੀਤਾ।
ਤਾਂ ਬਾਬਾ ਜੀ, ਜਿੰਨੇ ਵੀ ਹੁਣ ਇੱਥੇ ਗੁਰਮੁਖੀ ਅੱਖਰ ਦਾ ਇਹ ਲੈਣ ਵਾਸਤੇ ਆ ਰਹੇ ਨੇ, ਗੁਰਮੁਖੀ ਨਾਲ ਜੋੜਨ ਦੀ ਤੁਸੀਂ ਕੋਸ਼ਿਸ਼ ਕਰ ਰਹੇ ਹੋ, ਇਹ ਲੋਕ ਜਿਹੜੇ ਆ ਉਹ ਵੇਖ ਰਹੇ ਨੇ ਕਿ ਮਿਲ ਰਹੇ ਨੇ, ਲਈ ਜਾ ਰਹੇ ਨੇ, ਨਾਲ ਇਹ ਵੀ ਸੁਨੇਹਾ ਦੇ ਰਹੇ ਹੋ ਕਿ ਇਹਨੂੰ ਪੜ੍ਹਨਾ ਵੀ, ਬੱਚਿਆਂ ਨੂੰ ਵੀ ਪੜ੍ਹਾਉਣਾ।
ਦੇਖੋ ਜੀ, ਅਸੀਂ ਸੁਨੇਹਾ ਤਾਂ ਸਾਰਿਆਂ ਨੂੰ ਦਿੰਨੇ। ਤੁਹਾਨੂੰ ਮੈਂ ਪਹਿਲੀ ਗੱਲ ਕਹੀ, ਚੌਂਕੀਦਾਰ ਦਾ ਕੰਮ ਹੁੰਦਾ ਸੁਚੇਤ ਕਰਨਾ। ਅਸੀਂ ਸੁਚੇਤ ਕਰ ਰਹੇ ਹਾਂ, ਭਾਈ ਇਹਨਾਂ ਨੂੰ ਪੈਰਾਂ ਥੱਲੇ ਨਾ ਰੋਲਿਓ। ਇਹ ਸਾਡੀ ਮਾਂ ਬੋਲੀ ਵੀ ਆ ਔਰ ਸਾਡੇ ਗੁਰੂ ਸਾਹਿਬਾਨ ਵੱਲੋਂ ਦਿੱਤੀ ਹੋਈ ਸਾਡੀ ਗੁਰਮੁਖੀ ਆ, ਜਿਹਦੇ ਵਿੱਚ ਅਸੀਂ ਬੋਲਦੇ ਆ, ਸਾਡੀ ਜ਼ੁਬਾਨ ਆ ਇਹ। ਜਿਹੜਾ ਜ਼ੁਬਾਨ ਨੂੰ ਹੀ ਪੈਰਾਂ ਥੱਲੇ ਰੋਲਦੇ, ਦੇਖ ਲਓ ਉਹਦਾ ਕੀ ਬਣਨਾ ਫਿਰ। ਹਾਂਜੀ, ਇਹ ਮਾਂ ਬੋਲੀ ਹੈ ਸਾਡੀ। ਜੇ ਇਹਨਾਂ ਨੂੰ ਪੈਰਾਂ ਥੱਲੇ ਰੋਲਾਂਗੇ ਤੇ ਸਾਡੇ ਵਿੱਚ ਹੀ ਊਣਤਾਈ ਹੈ ਫਿਰ। ਮਹਾਰਾਜ ਸਾਹਿਬ ਵੱਲੋਂ ਤੇ ਨਹੀਂ, ਸਾਡੇ ਵੱਲੋਂ ਤੇ ਸਿੰਘ ਉਪਰਾਲਾ ਕਰ ਰਹੇ ਆ ਸਾਰਾ ਲੰਗਰ ਦਾ, ਦੇਖ ਲਓ ਲੰਗਰ ਵਰਤਾ ਰਹੇ ਆ ਗੁਰਮੁਖੀ ਅੱਖਰਾਂ ਦਾ। ਔਰ ਇਹ ਸੰਗਤ ਨੂੰ ਨਾਲ ਨਾਲ ਬੇਨਤੀ ਵੀ ਅਸੀਂ ਕਰਦੇ ਆ ਬਈ ਇਹਦੀ ਪੱਖੀ ਬਣਾ ਕੇ ਝੱਲ ਨਾ ਮਾਰੋ, ਕਿਉਂਕਿ ਗਰਮੀ ਆ ਨਾ, ਪੱਖੀ ਬਣਾ ਕੇ ਵੀ ਕਈ ਝੱਲਾਂ ਮਾਰੀ ਜਾਂਦੀਆਂ ਬੀਬੀਆਂ। ਤੇ ਦੂਜੇ ਬੱਚੇ ਆ ਜਿਹੜੇ, ਉਹਨਾਂ ਨੂੰ ਫੜਾ ਦਿੰਦੀਆਂ, ਬੱਚੇ ਮੂੰਹ 'ਚ ਚੱਬ ਦਿੰਦੇ ਆ ਜਾਂ ਪੈਰਾਂ ਦੇ ਥੱਲੇ। ਇਹ ਬੇਨਤੀ ਨਾਲ ਨਾਲ ਕਰਦੇ ਆ ਵੀ ਪੈਰਾਂ ਥੱਲੇ ਨਾ ਰੋਲੋ, ਇਸ ਦਾ ਸਤਿਕਾਰ ਕਰੋ, ਘਰੇ ਲਿਜਾ ਕਰਕੇ ਆਪ ਵੀ ਅਭਿਆਸ ਕਰੋ ਇਹਦਾ। ਭਾਵੇਂ ਵੱਡੇ ਹੋ ਗਏ ਆ, ਚਿੱਟੇ ਸਾਡੇ ਦਾੜ੍ਹੇ ਹੋ ਗਏ ਆ, ਬਜ਼ੁਰਗਾਂ ਨੂੰ ਵੀ ਕਹਿੰਦੇ ਆਪ ਅਭਿਆਸ ਕਰੋ ਔਰ ਸਾਡੇ ਬੱਚਿਆਂ ਨੂੰ ਵੀ, ਆਉਣ ਵਾਲੀ ਜਨਰੇਸ਼ਨ ਨੂੰ ਅਭਿਆਸ ਕਰਾਓ।
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ ਤੇ ਸਮਾਂ ਦੇਣ ਦੇ ਲਈ।
ਆਪ ਜੀ ਦਾ ਵੀ ਧੰਨਵਾਦ ਬਹੁਤ ਬਹੁਤ, ਗ੍ਰੇਟ ਜਿਹੜਾ ਇਹ ਪੰਜਾਬ ਟੀਵੀ ਦਾ ਬਹੁਤ ਬਹੁਤ ਧੰਨਵਾਦ। ਆਪ ਜੀ ਦੀ ਟੀਮ ਜਿਹੜੀ ਸਾਡੇ ਕੋਲ ਪਹੁੰਚੀ, ਲੰਗਰ ਦੀ ਸਾਰੀ ਡਿਬੇਟ ਲੈਤੀ ਆ। ਆਪ ਜੀ ਦੇ ਮੀਡੀਆ ਰਾਹੀਂ ਦੇਸ਼ ਪ੍ਰਦੇਸ਼ ਦੇ ਵਿੱਚ ਜਿੰਨੀਆਂ ਵੀ ਸੰਗਤਾਂ ਬੈਠੀਆਂ ਨੇ, ਦਰਸ਼ਨ ਕਰ ਰਹੀਆਂ ਨੇ, ਸਾਰੀਆਂ ਸੰਗਤਾਂ ਦਾ ਵੀ ਧੰਨਵਾਦ। ਔਰ ਸੰਗਤਾਂ ਨੂੰ ਇਹ ਬੇਨਤੀ ਕਰਦੇ ਆ, ਇਹੋ ਜਿਹੇ ਲੰਗਰਾਂ ਦੇ ਵਿੱਚ ਵੱਧ ਚੜ੍ਹ ਕੇ ਸਹਿਯੋਗ ਦਿਆ ਕਰੋ। NRI ਵੀਰਾਂ ਨੂੰ ਵੀ ਬੇਨਤੀ ਕਰਦੇ ਆ, ਆਪ ਜੀ ਸਹਿਯੋਗ ਦਿਆ ਕਰੋ। ਆਪ ਜੀ ਦੇ ਸਹਿਯੋਗ ਸਦਕਾ ਹੀ ਲੰਗਰ ਚੱਲਦੇ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਤਾਂ ਗੋਇੰਦਵਾਲ ਸਾਹਿਬ ਵਿਖੇ ਜਿਹੜਾ ਹੈ ਉਹ ਗੁਰਮੁਖੀ ਲੰਗਰ ਵੀ ਲੱਗਾ ਹੋਇਆ, ਜਿੱਥੇ ਬਹੁਤ ਸਾਰੇ ਲੰਗਰ ਲੱਗੇ, ਉੱਥੇ ਇੱਕ ਸੁਨੇਹਾ ਦਿੰਦਾ ਹੋਇਆ ਲੰਗਰ ਇਹ ਲੱਗਾ ਕਿ ਬਾਬਾ ਜੀ ਹੁਣੀ ਇੱਥੇ ਆਪਣੇ ਹੱਥ ਦੇ ਵਿੱਚ, ਮੈਂ ਕੈਮਰਾਮੈਨ ਸਾਥੀ ਨੂੰ ਕਹਾਂ, ਇਹ ਗੁਰਮੁਖੀ ਲੰਗਰ ਜਿਹੜਾ ਹੈ ਉਹ ਲਗਾਇਆ ਗਿਆ ਹੈ। ਤਾਂ ਇਹ ਵੀ ਨਾਲ ਨਾਲ ਸੁਨੇਹਾ ਦਿੱਤਾ ਹੈ ਕਿ ਘਰੇ ਜਾ ਕੇ ਆਪ ਵੀ ਅਭਿਆਸ ਕਰੀਏ, ਪੰਜਾਬੀ ਦੇ ਨਾਲ ਜੁੜੀਏ ਅਤੇ ਗੁਰਮੁਖੀ ਦੇ ਨਾਲ ਜੁੜੀਏ। ਇਹ ਸੁਨੇਹਾ ਜਿਹੜਾ ਇੱਥੋਂ ਲੰਗਰ ਦੇ ਵਿੱਚ ਦਿੱਤਾ ਗਿਆ। ਬਣੇ ਰਹੋ ਸਾਡੇ ਨਾਲ, ਅਸੀਂ ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.